ਸੂਹੀ ਮਹੱਲਾ ਪੰਜਵਾਂ। Karam Dharam pakhand Jo dishe, ਤਿਨ ਜਮ ਜਗਾਤੀ ਲੂਟੇ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਅਰਥ ਹੈ ਭਾਈ, ਤੀਰਥ ਇਸ਼ਨਾਨ ਆਦਿਕ ਮਿੱਥੇ ਹੋਏ ਧਾਰਮਿਕ ਕੰਮ ਵਿਖਾਵੇ ਦੇ ਕੰਮ ਹਨ। ਇਹ ਕੰਮ ਜਿਤਨੇ ਵੀ ਲੋਕ ਕਰਦੇ ਦਿਸਦੇ ਹਨ, ਉਹਨਾਂ ਨੂੰ ਮਸੂਲੀਆ ਜਮ ਲੁੱਟ ਲੈਂਦਾ ਹੈ। ਇਸ ਵਾਸਤੇ ਵਾਸਨਾ ਰਹਿਤ ਹੋ ਕੇ ਕਰਤਾਰ ਦੀ ਸਿਫਤ ਸਲਾਹ ਕਰਿਆ ਕਰੋ, ਕਿਉਂਕਿ ਇਸ ਦੀ ਬਰਕਤ ਨਾਲ ਛਿਨ ਭਰ ਨਾਮ ਸਿਮਰਿਆ ਹੀ ਮਨੁੱਖ ਵਿਕਾਰਾਂ ਤੋਂ ਖਲਾਸੀ ਪਾ ਲੈਂਦਾ ਹੈ। ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਰਹਾਉ। ਅਰਥ ਹੈ ਸੰਤ ਜਨੋ, ਸਿਫਤ ਸਲਾਹ ਦੀ ਬਰਕਤ ਨਾਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਜੇ ਕੋਈ ਮਨੁੱਖ ਸੰਤ ਜਨਾਂ ਦੇ ਉਪਦੇਸ਼ ਨੂੰ ਜੀਵਨ ਵਿੱਚ ਕਮਾ ਲਏ, ਉਹ ਮਨੁੱਖ ਗੁਰੂ ਦੀ ਕਿਰਪਾ ਨਾਲ ਪਾਰ ਲੰਘ ਜਾਂਦਾ ਹੈ। ਰਹਾਉ। ਕੋਟ ਤੀਰਥ ਮੰਜਨ ਇਸਨਾਨਾ, ਇਸ ਕਲਮਹਿ ਮੈਲ ਭਰੀਜੇ। ਸਾਧ ਸੰਗ ਜੋ ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੇ। ਅਰਥ ਹੈ ਭਾਈ, ਕਰੋੜਾਂ ਤੀਰਥਾਂ ਦੇ ਇਸ਼ਨਾਨ ਕਰਦਿਆਂ ਤਾਂ ਜਗਤ ਵਿੱਚ ਵਿਕਾਰਾਂ ਦੀ ਮੈਲ ਨਾਲ ਲਿਬੜ ਜਾਈਦਾ ਹੈ, ਪਰ ਜਿਹੜਾ ਮਨੁੱਖ ਗੁਰੂ ਦੀ ਸੰਗਤ ਵਿੱਚ ਟਿਕ ਕੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਿੰਦਾ ਹੈ, ਉਹ ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ। ਬੇਦ ਕਤੇਬ ਸਿਮਰਤ ਸਭ ਸਾਸਤ, ਇਨਹੋ ਪੜਿਆ ਮੁਕਤ ਨਾ ਹੋਏ। ਏਕ ਅੱਖਰ ਜੋ ਗੁਰਮੁਖ ਜਾਪੇ, ਤਿਸ ਕੀ ਨਿਰਮਲ ਸੋਏ। ਅਰਥ ਹੈ ਭਾਈ, ਵੇਦ, ਪੁਰਾਣ, ਸਿਮ੍ਰਿਤੀਆਂ, ਇਹ ਸਾਰੇ ਹਿੰਦੂ ਧਰਮ ਦੇ ਪੁਸਤਕ, ਕੁਰਾਨ, ਅੰਜਿਲ ਆਦਿਕ, ਇਹ ਸਾਰੇ ਸ਼ਾਮੀ ਮਤਾਂ ਦੇ ਪੁਸਤਕ ਨਿਰੇ ਪੜ੍ਹਨ ਨਾਲ ਵਿਕਾਰਾਂ ਤੋਂ ਖਲਾਸੀ ਨਹੀਂ ਮਿਲਦੀ। ਪਰ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਇੱਕ ਅਬਿਨਾਸੀ ਪ੍ਰਭੂ ਦਾ ਨਾਮ ਜਪਦਾ ਹੈ, ਉਸ ਦੀ ਲੋਕ ਪਰਲੋਕ ਵਿੱਚ ਪਵਿੱਤਰ ਸ਼ੋਭਾ ਬਣ ਜਾਂਦੀ ਹੈ। ਖੱਤਰੀ ਬ੍ਰਾਹਮਣ ਸੁਧ ਵੈਸ, ਉਪਦੇਸ਼ ਚਹੁ ਵਰਨਾ ਕੋ ਸਾਜਾ। ਗੁਰਮੁਖ ਨਾਮ ਜਪੇ ਉਧਰੇ ਸੋ, ਕਲਮਹਿ ਕਟ ਕਟ ਨਾਨਕ ਮਾਝਾ। ਅਰਥ ਹੈ ਭਾਈ, ਪਰਮਾਤਮਾ ਦਾ ਨਾਮ ਸਿਮਰਨ ਦਾ ਉਪਦੇਸ਼ ਖੱਤਰੀ, ਬ੍ਰਾਹਮਣ, ਵੈਸ਼, ਸ਼ੂਦਰ ਚੌਹਾਂ ਵਰਨਾਂ ਦੇ ਲੋਕਾਂ ਵਾਸਤੇ ਇੱਕੋ ਜਿਹਾ ਹੈ। ਕਿਸੇ ਵੀ ਵਰਨ ਦਾ ਹੋਵੇ, ਜਿਹੜਾ ਮਨੁੱਖ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਪ੍ਰਭੂ ਦਾ ਨਾਮ ਜਪਦਾ ਹੈ, ਉਹ ਜਗਤ ਵਿੱਚ ਵਿਕਾਰਾਂ ਤੋਂ ਬਚ ਨਿਕਲਦਾ ਹੈ। ਹੈ ਨਾਨਕ, ਉਸ ਮਨੁੱਖ ਨੂੰ ਪਰਮਾਤਮਾ ਹਰੇਕ ਸਰੀਰ ਵਿੱਚ ਵਸਦਾ ਦਿਸਦਾ ਹੈ।
ਧਰਮ ਕੀ ਹੈ ਤੇ ਕਰਮ ਕੀ ਹੈ, ਆਈਏ ਛੋਟੀ ਜਿਹੀ ਸਾਖੀ ਸੁਣੀਏ।
ਸ਼ਬਦ ਆਇਆ ਪਹਿਲਾ ਕਰਮ। ਕਰਮ ਕੀ ਹੁੰਦਾ ਹੈ? ਜੋ ਜ਼ਿੰਦਗੀ ਦੇ ਵਿੱਚ ਅਸੀਂ ਕਰਮ ਕਰਦੇ ਹਾਂ। ਕਹਿੰਦੇ ਕਰਮ ਕੀ ਹੈ? ਕਰਮ ਹੈ ਬੀਜ ਤੇ ਨੀਅਤ ਹੈ ਜ਼ਮੀਨ। ਕਿਸੇ ਚੰਗੇ ਕਿਸਾਨ ਤੋਂ ਤੁਸੀਂ ਪੁੱਛੋ ਨਾ, ਤੇ ਉਹ ਕਹਿੰਦਾ ਹੈ ਜ਼ਮੀਨ ਜੇ ਬੰਜਰ ਹੈ ਤੇ ਕਿੰਨਾ ਵੀ ਚੰਗਾ ਬੀਜ ਤੁਸੀਂ ਪਾ ਦਿਓ, ਉਹਨੇ ਵਿਅਰਥ ਚਲੇ ਜਾਣਾ, ਉਹਨੇ ਫਲ ਨਹੀਂ ਦੇਣਾ। ਪਰ ਜੇ ਕਿਤੇ ਜ਼ਮੀਨ ਚੰਗੀ ਹੈ, ਬੀਜ ਥੋੜਾ ਹੌਲਾ ਵੀ ਪੈ ਜਾਵੇ, ਹਲਕਾ ਵੀ ਹੈ, ਤਾਂ ਵੀ ਉਹਨੇ ਕਿਤੇ ਨਾ ਕਿਤੇ ਫਲ ਦੇ ਦੇਣਾ, ਪੁੰਗਰ ਪੈਣਾ, ਕਿਉਂਕਿ ਜ਼ਮੀਨ ਚੰਗੀ ਸੀ। ਤੇ ਕਰਮ ਜੋ ਅਸੀਂ ਕਰਦੇ ਹਾਂ, ਸਤਸੰਗ ਕਰ ਰਹੇ ਹਾਂ, ਕੀਰਤਨ ਕਰ ਰਹੇ ਹਾਂ, ਕਥਾ ਕਰ ਰਹੇ ਹਾਂ, ਕੀਰਤਨ ਕਥਾ ਸੁਣ ਰਹੇ ਹਾਂ, ਇਸ ਤੋਂ ਚੰਗਾ ਕਰਮ ਹੋਰ ਕੀ ਹੋ ਸਕਦਾ ਹੈ? ਪਰ ਸਤਿਗੁਰੂ ਕਹਿੰਦੇ ਕੋਈ ਕੀਰਤਨ ਕਰਦੇ ਵੀ ਨੀਅਤ ਮਾੜੀ ਰੱਖ ਸਕਦਾ ਹੈ, ਕੋਈ ਕਥਾ ਕਰਦੇ ਵੀ ਨੀਅਤ ਮਾੜੀ ਰੱਖ ਸਕਦਾ, ਕੋਈ ਸੁਣਦੇ ਵੀ ਮਾੜੀ ਨੀਅਤ ਰੱਖ ਸਕਦਾ ਹੈ, ਹੋ ਜਾਂਦਾ ਹੈ। ਇਸੇ ਕਰਕੇ ਕਹਿ ਦਿੱਤਾ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਕੋਈ ਰਾਗੀ ਹੋਵੇ ਜੋ ਬੜਾ ਰਾਗਾਂ ਦਾ ਗਿਆਤਾ ਹੋਵੇ, ਵਿਦਵਾਨ ਹੋਵੇ, ਵਿਦਵਤਾ ਨਾਲ ਭਰਪੂਰ ਹੋਵੇ, ਚੰਗੇ ਤਰੀਕੇ ਨਾਲ ਸੁਰੀਲਾ ਗਾਉਂਦਾ ਹੋਵੇ, ਪਰ ਕਹਿੰਦੇ ਮਾਲਕ ਵਾਹਿਗੁਰੂ ਇਸ ਗੱਲ ਨਾਲ ਨਹੀਂ ਭਿੱਜੇਗਾ। ਜਿਨ ਅੰਤਰ ਕਪਟ ਵਿਕਾਰ ਹੈ ਤਿਨ ਰੋਏ ਕਿਆ ਕੀਜੈ। ਜੇ ਅੰਦਰ ਕਪਟ ਹੈ, ਸਿਰਫ ਕਿਸੇ ਮਾਇਆ ਭੇਟਾ ਲਈ ਗਾ ਰਿਹਾ ਜਾਂ ਕੁਝ ਹੋਰ ਗੱਲ ਲਈ ਗਾ ਰਿਹਾ ਹੈ, ਤੇ ਫਿਰ ਕਹਿੰਦੇ ਗੱਲ ਨਹੀਂ ਬਣੇਗੀ। ਜੇ ਕੀਰਤਨ ਕਰਦਿਆਂ ਨੀਅਤ ਮਾੜੀ ਹੋ ਜਾਂਦੀ ਕਿਸੇ ਦੇ ਤਨ ਨੂੰ ਵੇਖ ਕੇ, ਕਥਾ ਕਰਦਿਆਂ ਇਹ ਕੁਝ ਹੋ ਜਾਵੇ, ਤੇ ਕਹਿੰਦੇ ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਤੁਸੀਂ ਕੀਰਤਨ ਕਥਾ ਸੁਣਦੇ ਸੰਗਤ 'ਚ ਬੈਠੇ ਨੀਅਤ ਮਾੜੀ ਰੱਖ ਸਕਦੇ ਹੋ। ਕੋਈ ਕਿਹੋ ਜਿਹੇ ਬਸਤਰ ਪਾ ਕੇ ਆ ਗਿਆ, ਤੁਸੀਂ ਉਸੇ ਵੇਲੇ ਗੁਰੂ ਤੋਂ ਚਿੱਤ ਦੁੜਾ ਕੇ ਦੂਜੇ ਪਾਸੇ ਵੇਖਣ ਲੱਗੇ, ਬੈਠਿਆਂ ਬੈਠਿਆਂ ਨਿੰਦਾ ਚੁਗਲੀ ਸ਼ੁਰੂ ਕਰ ਦਿੱਤੀ, ਗੁਰੂ ਦੀ ਗੋਦ 'ਚ ਬੈਠੇ ਹੋ, ਨੀਅਤ ਮਾੜੀ ਹੋ ਗਈ ਨਾ। ਇਸ ਕਰਕੇ ਕਰਮ ਜੋ ਹੈ ਤੇ ਧਰਮ, ਦੂਜਾ ਸ਼ਬਦ ਹੈ ਧਰਮ। ਧਰਮ ਕੀ ਹੈ? ਧਰਮ ਇਹ ਨਹੀਂ ਕਿ ਹਿੰਦੂ ਧਰਮ, ਮੁਸਲਮਾਨ ਧਰਮ, ਸਿੱਖ ਧਰਮ, ਈਸਾਈ ਧਰਮ ਨਹੀਂ। ਕਹਿੰਦੇ ਧਰਮ ਤੇ ਬਿਲਕੁਲ ਇਉਂ ਹੈ ਜਿਸ ਤਰ੍ਹਾਂ ਦਰਿਆ ਪਹਾੜਾਂ ਤੋਂ ਤੁਰਦਾ ਹੈ। ਕੋਈ ਨਦੀ ਨਿਕਲਦੀ ਹੈ, ਉੱਥੋਂ ਬੜੀ ਪਵਿੱਤਰ ਹੁੰਦੀ ਹੈ, ਪਾਣੀ ਬੜਾ ਟਰਾਂਸਪੇਰੈਂਟ ਸਭ ਕੁਝ, ਪਰ ਜਿਉਂ-ਜਿਉਂ ਅੱਗੇ ਵੱਧਦੀ ਹੈ ਦਰਿਆ ਇਹ ਮੈਦਾਨੀ ਇਲਾਕੇ ਵੱਲ, ਵਹਿਮਾਂ ਭਰਮਾਂ ਦੀ ਗੰਦਗੀ, ਪੂਜਾ ਦੀ ਸਮੱਗਰੀ, ਮਰੇ ਹੋਏ ਮੁਰਦੇ ਤੇ ਕੱਖ ਕਾਨੇ, ਧੂਲ ਮਿੱਟੀ, ਫੈਕਟਰੀਆਂ ਦਾ ਕੈਮੀਕਲ ਆਉਂਦੇ ਆਉਂਦੇ ਦਿੱਲੀ ਤੱਕ ਜਮਨਾ ਕੀ ਹੋ ਜਾਂਦੀ ਹੈ ਤੁਸੀਂ ਦੇਖ ਰਹੇ ਹੋ, ਗੰਗਾ ਕੀ ਹੋ ਜਾਂਦੀ ਹੈ ਤੁਸੀਂ ਵੇਖਦੇ ਹੋ। ਬਿਲਕੁਲ ਇਉਂ ਕਹਿੰਦੇ ਧਰਮ ਹੈ। ਜਿੱਥੋਂ ਧਰਮ ਸ਼ੁਰੂ ਹੁੰਦਾ ਹੈ, ਆਰੰਭ ਹੁੰਦਾ ਹੈ, ਉੱਥੋਂ ਬੜਾ ਪਵਿੱਤਰ ਹੈ ਕੋਈ ਵੀ ਧਰਮ ਹੋਵੇ। ਪਰ ਜਿਉਂ-ਜਿਉਂ ਅੱਗੇ ਵੱਧਦਾ ਹੈ, ਲੋਕਾਂ ਦਾ ਵੈਰ ਵਿਰੋਧ, ਈਰਖਾ ਦੀ ਅੱਗ ਇਹ ਲੜਾਉਂਦੀ ਹੈ। ਤੇ ਇੱਕ ਗੱਲ ਇਹ ਆ ਜਾਂਦੀ ਹੈ ਜਿੱਥੇ ਕਹਿੰਦੇ ਧਰਮ ਜੋੜਤਾ ਹੈ, ਤੋੜਤਾ ਨਹੀਂ। ਪਰ ਹੁਣ ਧਰਮ ਤੋੜਤਾ ਹੈ, ਜੋੜਤਾ ਨਹੀਂ ਹੈ, ਉਹ ਵਾਲੀ ਗੱਲ ਹੋ ਜਾਂਦੀ ਹੈ। ਜਦ ਨਾ ਅੰਗਰੇਜ਼ਾਂ ਨੇ ਨਵਾਂ-ਨਵਾਂ ਕਬਜ਼ਾ ਕੀਤਾ ਇਸ ਦੇਸ਼ ਉੱਤੇ, ਇੱਕ ਸਮਾਂ ਆਇਆ ਉਹਨਾਂ ਨੇ ਸਕੂਲ, ਕਾਲਜ, ਯੂਨੀਵਰਸਿਟੀ ਬਣਾਉਣੀ ਆਰੰਭ ਕੀਤੀਆਂ ਤੇ ਸਾਰੇ ਸਬਜੈਕਟ ਪੜ੍ਹਾਏ ਜਾਣੇ ਸਨ ਤੇ ਕਹਿੰਦੇ ਬਈ ਧਰਮ ਦਾ ਵੀ ਸਬਜੈਕਟ ਪੜ੍ਹਾਉਣਾ ਹੈ। ਤੇ ਹੁਣ ਮਸਲਾ ਖੜ੍ਹਾ ਹੋ ਗਿਆ, ਹਿੰਦੂ ਕਹਿੰਦੇ ਹਿੰਦੂ ਧਰਮ ਪੜ੍ਹਾਓ, ਮੁਸਲਮਾਨ ਕਹਿੰਦੇ ਮੁਸਲਮਾਨ ਧਰਮ ਪੜ੍ਹਾਓ, ਸਿੱਖ ਈਸਾਈਆਂ ਨੇ ਵੀ ਕਹਿਣਾ ਸੀ, ਜੈਨੀ ਬੋਧੀ ਕਹਿਣ ਲੱਗੇ। ਇਹ ਝਗੜਾ ਮੁੱਕੇ ਕਿਸ ਤਰ੍ਹਾਂ? ਕਿਸੇ ਨੇ ਕਿਹਾ ਕਿ ਸਾਧੂ ਟੀ.ਐਲ. ਵਾਸਵਾਨੀ ਬੜੇ ਮਹਾਨ ਵਿਦਵਾਨ ਨੇ, ਹਰ ਧਰਮ ਨੂੰ ਉਹਨਾਂ ਨੇ ਪੜ੍ਹਿਆ ਏ, ਸਾਰੇ ਗ੍ਰੰਥ ਪੜ੍ਹੇ ਨੇ ਉਹਨਾਂ ਨੇ, ਤੇ ਲਾਹੌਰ ਕਾਲਜ ਦੇ ਵਿੱਚ ਉਹ ਪ੍ਰੋਫੈਸਰ ਨੇ, ਉਹਨਾਂ ਨੂੰ ਪੁੱਛ ਲਓ, ਕਿਉਂਕਿ ਉਹ ਧਰਮ ਦੇ ਸੈਮੀਨਾਰਾਂ 'ਚ ਬੋਲਣ ਵੀ ਜਾਂਦੇ ਨੇ। ਉਹਨਾਂ ਨੂੰ ਜਦ ਪੁੱਛਿਆ ਕਿ ਕਿਹੜਾ ਧਰਮ ਪੜ੍ਹਾਇਆ ਜਾਵੇ ਤਾਂ ਕਿ ਝਗੜਾ ਮੁੱਕ ਜਾਵੇ, ਤੇ ਸਾਧੂ ਟੀ.ਐਲ. ਵਾਸਵਾਨੀ ਨੇ ਕਿਹਾ ਜੋ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਦਰਬਾਰ ਨੇ ਕਿਹਾ ਨਾ, ਉਹ ਧਰਮ ਪੜ੍ਹਾ ਦਿਓ। ਉਹ ਕਿਹੜਾ ਧਰਮ ਹੈ? ਕਹਿੰਦੇ ਤੁਸੀਂ ਸੁਖਮਨੀ ਪੜ੍ਹੀ ਨਹੀਂ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਿਹਾ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਤੋਂ ਸ੍ਰੇਸ਼ਟ ਧਰਮ ਕੀ ਹੈ? ਇਹ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨ, ਬੋਧ ਇਹ ਧਰਮ ਨਹੀਂ। ਅਸਲ ਧਰਮ ਕੀ ਹੈ? ਜੋ ਸਾਰੇ ਧਰਮ ਕਹਿ ਰਹੇ ਨੇ। ਇਹ ਸਾਰੇ ਧਰਮਾਂ ਦੇ ਧਰਮ ਗ੍ਰੰਥ ਇਹ ਹੀ ਕਹਿ ਰਹੇ ਨੇ, ਦੋ ਹੀ ਤਾਂ ਗੱਲਾਂ ਕਹਿ ਰਹੇ ਨੇ, ਹਰ ਕੋ ਨਾਮ ਜਪ, ਹਰੀ ਪਰਮਾਤਮਾ ਖੁਦਾ ਅੱਲਾ, ਪਰਮਾਤਮਾ ਦਾ ਨਾਮ ਜਪੋ ਤੇ ਨਿਰਮਲ ਕਰਮ, ਚੰਗੇ ਕਰਮ ਕਰੋ। ਤੇ ਬਸ ਇਹ ਸਬਜੈਕਟ ਪੜ੍ਹਾ ਦਿਓ ਕਿ ਪਰਮਾਤਮਾ ਵਾਹਿਗੁਰੂ ਦਾ ਨਾਮ ਆਪਣੇ ਆਪਣੇ ਧਰਮ 'ਚ ਰਹਿ ਕੇ ਜਪੋ ਤੇ ਚੰਗੇ ਕਰਮ ਕਰੋ। ਇਹ ਹੈ ਗੁਰੂ ਨਾਨਕ ਦੇ ਦਰਬਾਰ ਦਾ ਫਲਸਫਾ। ਸਭ ਨੂੰ ਏਕਤਾ ਦੀ ਦ੍ਰਿਸ਼ਟੀ ਨਾਲ ਦੇਖਣੀ, ਸਭ ਲਈ ਸਾਂਝੀਵਾਲਤਾ ਦੀ ਗੱਲ ਕਰਨੀ, ਇਹ ਹੈ ਅਸਲ ਧਰਮ। ਫਿਰ ਬੰਦਾ ਲੁੱਟਿਆ ਪਿੱਟਿਆ ਨਹੀਂ ਜਾਂਦਾ। Karam Dharam pakhand Jo dishe, ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵਹੁ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਵਾਸ਼ਨਾ ਤੋਂ ਰਹਿਤ ਕੀਰਤਨ ਕਹਿੰਦੇ ਜੀਵਨ ਨੂੰ ਚੰਗੀ ਸੇਧ ਦੇ ਦਿੰਦਾ ਹੈ। ਭਲੋ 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 ਰੇ ਕੀਰਤਨੀਆਂ, RAM ਰਮਾ ਰਾਮਾ ਗੁਣ ਗਾਓ, ਛੋੜ ਮਾਇਆ ਕੇ ਧੰਦ ਸੁਆਓ। ਜਦ ਤੁਸੀਂ ਇੱਥੇ ਕੀਰਤਨ ਸੁਣਦੇ ਹੋ ਕਿੰਨਾ ਕੁ ਆਨੰਦ ਆਉਂਦਾ ਏ।